ਲਓ ਜੀ, ਅੱਜ ਦਾ ਨਵਾਂ ਚੈਲੰਜ ਆ। ਬੱਚਿਆਂ ਨੇ ਦੋ ਦੋ ਕੱਪ ਧਰੇ ਹੋਏ ਨੇ ਆਪਦੇ ਸਿਰ ਤੇ, ਠੀਕ ਹੈ? ਇਹਨਾਂ ਨੇ 30 ਸੈਕਿੰਡ ਦੇ ਵਿੱਚ ਹੋ ਗੇਟ ਤੇ ਹੱਥ ਲਾਉਣਾ, ਠੀਕ ਹੈ? ਜਿਹੜੇ ਬੰਦੇ ਨੇ ਕੱਪ ਡਿੱਗਣ ਤੋਂ, ਦੋ ਤਾਂ ਇਹਦੇ ਤਾਂ ਡਿੱਗ ਗਏ। ਜਲਦੀ ਜਲਦੀ ਸੈੱਟ ਕਰ ਲਾ ਆਪਦੇ, ਆਪਾਂ ਸ਼ੁਰੂ ਕਰਾਂਗੇ ਫਿਰ। ਜਲਦੀ ਸੈੱਟ ਕਰ, ਠੀਕ ਹੈ ਬਈ? ਸਮਝ ਲੱਗ ਗਈ? ਡਿੱਗਣ ਨਹੀਂ ਦੇਣੇ, ਗੇਟ ਤੇ ਹੱਥ ਲਾਉਣਾ। ਜਿਹੜਾ ਬੰਦਾ ਤੁਹਾਡੇ ਚੋਂ ਜਿੱਤੂਗਾ, ਉਹਨੂੰ ਮਿਲਣਗੇ 50 ਰੁਪਏ, ਠੀਕ ਹੈ? ਤੂੰ ਆਪਦੇ ਬਈ ਜਲਦੀ ਧਰ ਲਾ। ਰੈਡੀ, ਸਟਾਰਟ ਕਰਨਾ ਆਪਾਂ ਨੇ ਹੁਣ। ਸਟਾਰਟ, ਇਹ ਸਟਾਰਟ। ਆ ਟਾਈਮ ਦੇਖ ਲਓ ਬਾਈ। ਕਰ ਜੋ, ਕਰ ਜੋ। ਕਹਿ ਗਏ, ਤਕਦੀਰ ਹੀ ਰਹਿ ਗਿਆ ਕੱਲਾ, ਬਾਕੀ ਨੇ ਡਿੱਗ। ਚਲੋ ਅਗਲੀ ਟੀਮ ਆ ਜਾਓ, ਅਗਲੀ ਟੀਮ ਆ ਜਾਓ, ਅਗਲੀ ਟੀਮ। ਇਹ ਦੇਖੋ, ਇਹੀ ਜੀ ਟੀਮ ਹੈ, ਇਹਨਾਂ ਤੋਂ ਹਜੇ ਆਪਦੇ ਆਪ ਸੈੱਟ ਹੀ ਨਹੀਂ ਹੋ ਰਹੇ। ਬਾਈ ਜਲਦੀ ਧਰੋ ਯਾਰ, ਅਗਲੀ ਟੀਮ। ਉਹ ਦੇਖੋ ਯਾਰ, ਕਿੰਨੇ ਬੰਦੇ ਵੇਟ 'ਚ ਖੜੇ ਨੇ। ਜਲਦੀ ਜਲਦੀ ਰੱਖੋ, ਜਲਦੀ ਜਲਦੀ। ਲਓ ਜੀ, ਟਾਈਮ ਹੋ ਗਿਆ ਸਟਾਰਟ। ਦੇਖਦੇ ਹਾਂ ਕਿ ਕਿਹੜਾ ਪਹੁੰਚੂ। ਬਸ ਨਿਬੜ ਗਿਆ, ਨਿਬੜ ਗਿਆ, ਤੂੰ ਤਾਂ ਨਿਬੜ ਗਿਆ। ਬਾਹਰ ਹੋ ਜਾਓ ਜਿਹਦਾ ਡਿੱਗ ਪਿਆ। ਚਲੋ ਚਲੋ ਚਲੋ, ਚੱਲ ਤੂੰ ਵੀ ਬਾਹਰ। ਦੋ ਬੰਦੇ ਰਹਿ ਗਏ। ਕਿੰਨਾ ਟਾਈਮ ਹੋ ਗਿਆ? 7। ਇੱਕ ਬੰਦਾ ਰਹਿ ਗਿਆ, ਇਹ ਲੈ ਕੇ ਜਾਊ, ਇਹ ਲੈ ਕੇ ਜਾਊ, ਇਹ ਬੰਦਾ ਵਿਨਰ ਬਣੂਗਾ, ਮੈਨੂੰ ਪੱਕਾ ਪਤਾ। ਇਹ ਲੈ ਕੇ ਜਾਊਗਾ, ਲੈ ਕੇ ਜਾਊਗਾ। ਟਾਈਮ ਦੇਖੋ, time 15 second, 16 second. Very good, very good, very good. ਚੱਲ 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 ਚੱਲ।
22,
23, 24, 25, 26, 27। ਲਾਤਾ? Very good, very good, very good. ਅਗਲੀ ਟੀਮ ਆਓ, ਕਿਹੜੀ ਆ?
ਅਗਲੀ ਟੀਮ ਆ ਜਾਓ ਸਾਡੇ।
ਲਓ ਜੀ, ਅਗਲੀ ਟੀਮ ਆ ਚੁੱਕੀ ਹੈ। ਕਰ ਦਿਓ ਜੀ ਟਾਈਮ ਸਟਾਰਟ। ਚਲੋ ਜੀ, ਚਲੋ ਚਲੋ ਚਲੋ। ਕਿਹੜਾ ਡਿੱਗ ਪਿਆ? ਜਿਹੜੇ ਦਾ ਡਿੱਗ ਪਿਆ ਹੋ ਗਿਆ। ਚਲੋ ਆ ਗਿਆ, ਇਕੱਲਾ ਹੀ ਰਹਿ ਗਿਆ। ਚੱਲ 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 ਚੱਲ।
7, 8, 9, 10, 11।
ਸੋ ਲਾਸਟ ਕਿਹੜਾ ਰਹਿ ਗਿਆ ਸੀ? ਇੱਕੋ ਹੀ ਬੰਦਾ, ਹੋਰ ਕੋਈ ਤੁਹਾਡੇ ਚੋਂ ਰਹਿੰਦਾ?
ਸਾਰਿਆਂ ਦਾ ਹੋ ਗਿਆ।
ਸੋ ਲਾਸਟ ਬੰਦਾ ਇੱਧਰ ਆ ਜੀ। ਆ ਜਾਓ ਸਾਰੇ, ਆ ਜਾਓ।
ਜਿੱਤ ਗਏ।
ਆ ਜਾਓ। ਅੱਜ ਦਾ ਜੇਤੂ ਬੰਦਾ ਇਹ ਆ, ਠੀਕ ਹੈ ਬਈ। ਇਹ ਬੰਦੇ ਨੇ ਚੈਲੰਜ ਜਿੱਤਿਆ। ਇੱਥੋਂ ਦੋ ਗਲਾਸ ਨੂੰ ਸਿਰ ਤੇ ਧਰ ਕੇ ਉਹ ਸਾਹਮਣੇ ਗੇਟ ਤੇ ਹੱਥ ਲਾ ਕੇ ਆਇਆ 30 ਸਕਿੰਟਾਂ ਦੇ ਵਿੱਚ ਵਿੱਚ, ਠੀਕ ਆ ਬਈ। ਤੂੰ 50 ਰੁਪਏ ਜਿੱਤ ਗਿਆ।
ਲਓ ਬਈ, ਅੱਜ ਦਾ ਵਿਨਰ ਹੈਗੇ ਨੇ ਆਹਾ। ਇਹ ਅੱਜ ਜਿੱਤ ਗਏ ਸੀ ਤੇ ਕੱਲ ਨੂੰ ਆਪਾਂ ਇੱਕ ਹੋਰ ਚੈਲੰਜ ਲੈ ਕੇ ਆਵਾਂਗੇ, ਉਹ ਵੀ ਬਹੁਤ ਘੈਂਟ ਆ। ਉਦੋਂ ਤੱਕ ਵੀਡੀਓ ਕਰ ਦੋ ਸ਼ੇਅਰ। ਲੈ ਬਈ।